ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕੱਲ੍ਹ ਪਰਸੋਂ ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀਗੀ ਤੇ ਤੁਹਾਨੂੰ ਮੈਂ ਕਿਹਾ ਸੀਗਾ ਕਿ ਤੁਸੀਂ ਮੇਰੇ ਨਾਲ ਕਮੈਂਟਾਂ 'ਚ ਸਾਰੀ ਗੱਲਬਾਤ ਕਰ ਸਕਦੇ ਹੋ। ਉਹਦੇ ਵਿੱਚ ਸਭ ਤੋਂ ਪਹਿਲਾ ਕਮੈਂਟ ਇਹ ਸੀਗਾ ਕਿ ਇਹ ਕਮੈਂਟ ਇੱਕ ਦੋ ਵਾਰੀ ਪਹਿਲਾਂ ਵੀ ਆਇਆ ਕਿ ਸਿੰਮੀ ਦੀਦੀ, ਤੁਸੀਂ ਆਪਣੇ ਬ੍ਰਦਰ ਨਾਲ ਮਿਲਾਓ। ਬ੍ਰਦਰ ਜਿਹੜਾ ਨਾ ਮੇਰਾ, ਤਾਂ ਮੈਂ ਦੱਸ ਦਿੰਦੀ ਆ, ਉਹ ਐਡਵੋਕੇਟ ਹੈ ਤੇ ਹਰ ਇੱਕ ਦੀ ਆਪਣੀ ਆਪਣੀ ਚੁਆਇਸ ਹੁੰਦੀ ਹੈ। ਉਹ ਇਹ ਲਾਈਨ ਨੂੰ ਪਸੰਦ ਨਹੀਂ ਕਰਦਾ, ਇਸ ਕਰਕੇ ਉਹ ਕੈਮਰੇ ਦੇ ਅੱਗੇ ਨਹੀਂ ਆਉਣਾ ਚਾਹੁੰਦਾ ਤੇ ਇਸ ਕਰਕੇ ਤੁਹਾਨੂੰ ਬ੍ਰਦਰ ਨਾਲ ਨਹੀਂ ਮਿਲਾ ਸਕਦੀ, ਠੀਕ ਹੈ ਨਾ? ਤੇ ਮੇਰੀ ਲਾਈਨ ਹੋਰ ਹੈ, ਉਹਦੀ ਲਾਈਨ ਹੋਰ ਹੈ। ਤੇ ਇੱਕ ਉਹਦੇ ਵਿੱਚ ਕਿਹਾ ਗਿਆ ਸੀਗਾ ਕਿ ਸ਼ਹਿਨਾਜ਼ ਦੇ ਮੰਮਾ ਪਾਪਾ ਨਾਲ ਮਿਲਾਓ। ਤੁਹਾਨੂੰ ਮੈਂ ਪਹਿਲਾਂ ਵੀ ਬੜੀ ਵਾਰੀ ਦੱਸਿਆ ਕਿ ਸ਼ਹਿਨਾਜ਼ ਦੀ ਮੰਮਾ ਨਹੀਂ ਹੈਗੇ ਤੇ ਜਦੋਂ ਕਿਤੇ ਇਹਦੇ ਘਰ ਜਾਵਾਂਗੇ ਜਲੰਧਰ ਤੇ ਇਹਦੇ ਪਾਪਾ ਨਾਲ ਮਿਲਾ ਦਾਂਗੇ, ਹਜੇ ਤੇ ਆਪਾਂ ਚੱਲੇ ਨਹੀਂ। ਤੇ ਇੱਕ ਦੋ ਕਮੈਂਟ ਹੋਰ ਸੀਗਾ ਕਿ ਵੀਡੀਓ ਤੇ ਤੁਹਾਡੀਆਂ ਵਧੀਆ ਹੁੰਦੀਆਂ ਨੇ, ਪਰ ਸਿੰਮੀ ਦੀਦੀ, ਤੁਸੀਂ ਬਹੁਤ ਜ਼ਿਆਦਾ ਸਸਪੈਂਸ ਬਣਾ ਕੇ ਰੱਖਦੇ ਹੋ। ਗੱਲ ਇਹ ਨਹੀਂ ਹੈਗੀ। ਹੁਣ ਵੇਖੋ, ਜਿਹੜੀ ਚੀਜ਼ ਨੇ ਜਦੋਂ ਹੋਣਾ ਉਹਨੇ ਉਦੋਂ ਹੀ ਹੋਣਾ। ਜਿੱਦਾਂ ਕੋਈ ਐਗਜ਼ਾਮਪਲ ਹੀ ਲਾ ਲਓ, ਹੁਣ ਜਿੱਦਾਂ ਕੋਈ ਡਿਲੀਵਰੀ ਕੇਸ ਹੈ ਤੇ ਜਦੋਂ ਉਹਦੀ ਡਿਲੀਵਰੀ ਹੋਣੀ ਉਦੋਂ ਹੀ ਹੋਣੀ ਹੈ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕਿੱਦਾਂ ਦੱਸ ਦਾਂਗੀ ਕਿਹੜੀ ਗੱਲ ਹੈ, ਕਿਹੜੀ ਨਹੀਂ ਹੈ, ਕੀ ਹੈ? ਮਤਲਬ ਨਹੀਂ ਦੱਸ ਸਕਦੀ। ਹਰ ਇੱਕ ਚੀਜ਼ ਦਾ ਕੋਈ ਟਾਈਮ ਹੁੰਦਾ ਹੈ ਤੇ ਟਾਈਮ ਤੇ ਹੀ ਦੱਸਾਂਗੀ। ਤੇ ਬਾਕੀ ਰਹੀ ਗੱਲ ਕਿ ਹੁਣ ਆਪਾਂ ਜਿਹੜੀਆਂ ਵੀ ਵੀਡੀਓ ਲੈ ਕੇ ਆਵਾਂਗੇ, ਸੋਹਣੀਆਂ ਸੋਹਣੀਆਂ ਹੀ ਲੈ ਕੇ ਆਵਾਂਗੇ। ਤੇ ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਤੁਸੀਂ ਬਹੁਤ ਲੰਬਾ ਸਮਾਂ ਵੇਟ ਕਰੋ, ਨਹੀਂ, ਬਸ ਕੁਛ ਕੁ ਟਾਈਮ ਤੱਕ ਮੈਂ ਦੱਸ ਦੇਣੀ ਹੈ ਜੋ ਵੀ ਗੱਲ ਹੋਏਗੀ। ਹੋ ਸਕਦਾ ਮੈਂ ਸੰਡੇ ਤੋਂ ਬਾਅਦ ਹੀ ਤੁਹਾਨੂੰ ਦੱਸ ਦਵਾਂ। ਤੇ ਜੇ ਬਸ ਜਿੱਦਾਂ ਵੀ ਮਤਲਬ ਸਹੀ ਲੱਗਾ ਤੁਹਾਨੂੰ, ਮੈਂ ਉਦਾਂ ਹੀ ਚੈਨਲ ਦੇ ਉੱਤੇ ਅਪਲੋਡ ਕਰ ਦੇਣੀ ਹੈ। ਬਾਕੀ ਕੁਛ ਜ਼ਿਆਦਾ ਟਾਈਮ ਨਹੀਂ ਹੈਗਾ, ਬਹੁਤ ਜਲਦ ਤੁਹਾਨੂੰ ਮੈਂ ਦੱਸ ਦੇਣਾ ਸਾਰਾ ਕੁਛ। ਤੇ ਤੁਸੀਂ ਇਦਾਂ ਹੀ ਮੇਰੇ ਚੈਨਲ ਦੇ ਨਾਲ ਜੁੜੇ ਰਹੋ, ਮੈਨੂੰ ਲਾਈਕ, ਕਮੈਂਟ, ਸ਼ੇਅਰ ਕਰਦੇ ਰਹੋ ਤੇ ਵੱਧ ਤੋਂ ਵੱਧ ਮੈਨੂੰ ਸਪੋਰਟ ਕਰਿਓ। ਤੇ ਵੀਡੀਓ ਮੇਰੀ ਆਏਗੀ ਸਵੇਰੇ 10 ਵਜੇ, ਤੇ ਜੇ 10 ਵਜੇ ਨਾ ਆਈ ਤੇ ਸ਼ਾਮੀ 4 ਵਜੇ। ਤੇ ਵੀਡੀਓ ਹਮੇਸ਼ਾ ਇੱਕ ਦਿਨ ਛੱਡ ਕੇ ਹੀ ਆਏਗੀ, ਕਿਉਂਕਿ ਹੁਣ ਥੋੜਾ ਸ਼ਡਿਊਲ ਬਿਜ਼ੀ ਹੈ ਤੇ ਇਸ ਕਰਕੇ ਰੋਜ਼-ਰੋਜ਼ ਕੋਈ ਵੀ ਵੀਡੀਓ ਨਹੀਂ ਬਣਾ ਸਕਦੇ। ਤੇ ਚਲੋ ਇੱਕ ਦਿਨ ਦਾ ਗੈਪ ਹੋਏਗਾ ਤੇ ਵੀਡੀਓ ਮਤਲਬ ਚਲੋ ਬਣ ਵੀ ਜਾਂਦੀ ਹੈ, ਚਾਹੇ ਛੋਟੀ ਮੋਟੀ ਹੋਏ, ਠੀਕ ਹੈ ਨਾ? ਚੰਗਾ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।